ਸ਼ਹੀਦੀ ਦਿਹਾੜਾ ਹੈ, ਉਹਨਾਂ ਨੂੰ ਤੇ ਅਤੇ ਸਾਰੇ ਸਮੂਹ ਸ਼ਹੀਦਾਂ ਨੂੰ ਸਾਰੀ ਸੰਗਤ ਵੱਲੋਂ ਕੋਟਾਨ ਕੋਟ ਪ੍ਰਣਾਮ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਵਿੱਚ ਸ਼ਹੀਦ ਹੋਣ ਲਈ ਚੱਲੇ ਤਾਂ ਹਰ ਕੋਈ ਆਪਣੇ ਨੇਤਰਾਂ ਦੇ ਵਿੱਚੋਂ ਜਲ ਬਰਸਾ ਰਿਹਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, "ਰੋਵੋ ਨਾ ਬੇਟਾ, हंसो देख मुझको, मैं शीश की भेंटा चढ़ाने चला हूँ। जो गिरे थे मंदिर, गिराए थे औरंगे, मैं उनको फिर से बनाने चला हूँ। जो चोटी को काटे, जो जंजू को तोड़े, मैं वही तेज खंजर खाने चला हूँ। मेरे बेटे रोते रहे बेशक, मैं दूसरों के रोते हंसाने चला हूँ। जाओ लौट जाओ सब पाछे, मैं धर्म का झंडा झुलाने चला हूँ, मैं धर्म का झंडा झुलाने चला हूँ। ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ। ਗੈਰ ਮਜ਼ਲੂਮਾਂ ਨਿੱਤ ਜਾਂਦੇ ਝੱਟ ਕੇ, ਸਿਰਾਂ ਉੱਤੇ ਜ਼ਾਲਮਾਂ ਦੀ ਤੇਗ ਲੱਟ ਕੇ। ਗੈਰ ਮਜ਼ਲੂਮਾਂ ਨਿੱਤ ਜਾਂਦੇ ਝੱਟ ਕੇ, ਸਿਰਾਂ ਉੱਤੇ ਜ਼ਾਲਮਾਂ ਦੀ ਤੇਗ ਲੱਟ ਕੇ। ਜ਼ਾਲਮਾਂ ਦੀ ਖੂਨੀ ਤਲਵਾਰ ਖੋਹਣ ਨੂੰ, ਜ਼ਾਲਮਾਂ ਦੀ ਖੂਨੀ ਤਲਵਾਰ ਖੋਹਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ। ਹਿੰਦੂਆਂ ਦੇ ਸਿਰਾਂ ਤੇ ਝੱਖਰ ਝੁੱਲਦੇ, ਰੋਂਦਿਆਂ ਦੇ ਅੱਖਾਂ ਵਿੱਚੋਂ ਮੋਤੀ ਡੁੱਲਦੇ। ਹਿੰਦੂਆਂ ਦੇ ਸਿਰਾਂ ਤੇ ਝੱਖਰ ਝੁੱਲਦੇ, ਰੋਂਦਿਆਂ ਦੇ ਸਿਰਾਂ ਵਿੱਚੋਂ ਮੋਤੀ ਡੁੱਲਦੇ। ਮਾਲਾ ਆਪਣੀ ਚੋਂ ਤੁਰ ਪਏ ਪਰੋਣ ਨੂੰ, ਮਾਲਾ ਆਪਣੀ ਚ ਤੁਰ ਪਏ ਪਰੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ। ਗੈਰ ਮਜ਼ਲੂਮਾਂ ਨਿੱਤ ਜਾਂਦੇ ਝੱਟ ਕੇ, ਸਿਰਾਂ ਉੱਤੇ ਜ਼ਾਲਮਾਂ ਦੀ ਤੇਗ ਲੱਟ ਕੇ। ਜ਼ਾਲਮਾਂ ਦੀ ਖੂਨੀ ਤਲਵਾਰ ਖੋਹਣ ਨੂੰ, ਜ਼ਾਲਮਾਂ ਦੀ ਖੂਨੀ ਤਲਵਾਰ ਖੋਹਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ। ਮੱਲੋ ਮੱਲੀ ਗਲਾਂ ਚੋਂ ਜਨੇਊ ਲਾਹ ਰਹੇ, ਧਰਮ ਦੀ ਚਾਦਰ ਤੇ ਦਾਗ ਲਾ ਰਹੇ। ਮੱਲੋ ਮੱਲੀ ਗਲਾਂ ਚੋਂ ਜਨੇਊ ਲਾਹ ਰਹੇ, ਧਰਮ ਦੀ ਚਾਦਰ ਤੇ ਦਾਗ ਪਾ ਰਹੇ। ਚੱਲੇ ਖੂਨ ਆਪਣੇ ਦੇ ਨਾਲ ਧੋਣ ਨੂੰ, ਚੱਲੇ ਖੂਨ ਆਪਣੇ ਦੇ ਨਾਲ ਧੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ, ਨੌਵੇਂ ਗੁਰੂ ਚੱਲ ਪਏ ਸ਼ਹੀਦ ਹੋਣ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।